ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਬਾਬਾ ਜੀ ਦੀ ਫੋਟੋ ਵਿੱਚ ਕਿੰਨੀ ਤਾਕਤ ਹੁੰਦੀ ਹੈ। ਹਰੇਕ ਸਤਸੰਗੀ ਹਮੇਸ਼ਾ ਆਪਣੀ ਜੇਬ ਵਿੱਚ, ਆਪਣੇ ਪਰਸ ਵਿੱਚ ਆਪਣੇ ਸਤਿਗੁਰੂ ਦੀ ਫੋਟੋ ਰੱਖਦੇ ਹਨ, ਕਿਉਂਕਿ ਆਪਣੇ ਸਤਿਗੁਰੂ ਦੀ ਫੋਟੋ ਪ੍ਰਤੀ ਬੜੀ ਸ਼ਰਧਾ ਜੁੜੀ ਹੁੰਦੀ ਹੈ। ਪਰ ਜੇਕਰ ਕੋਈ ਸੇਵਾਦਾਰ ਆਪਣੀ ਜੇਬ ਵਿੱਚ ਬਾਬਾ ਜੀ ਦੀ ਫੋਟੋ ਨੂੰ ਰੱਖਦਾ ਹੈ, ਪਰ ਉਹ ਉਸ ਦੇ ਨਾਲ ਕੁਝ ਐਵੇਂ ਦਾ ਵੀ ਰੱਖਦਾ ਹੋਵੇ ਜਿਸ ਨੂੰ ਦੇਖ ਕੇ ਬਾਬਾ ਜੀ ਦੇ ਨਾਲ ਨਾਲ ਹਰ ਕੋਈ ਸਤਸੰਗੀ ਭਾਈ ਹੈਰਾਨ ਰਹਿ ਜਾਵੇ। ਸੰਗਤ ਜੀ, ਇੱਕ ਬਾਬਾ ਜੀ ਦਾ ਪਿਆਰਾ ਸਤਸੰਗੀ ਸੇਵਾਦਾਰ ਹੁੰਦਾ ਸੀ। ਉਸ ਦੇ ਪਰਸ ਵਿੱਚ ਬਾਬਾ ਜੀ ਦੀ ਫੋਟੋ ਤਾਂ ਹੁੰਦੀ ਸੀ, ਪਰ ਉਸ ਦੇ ਨਾਲ ਹੋਰ ਕੁਝ ਵੀ ਸੀ। ਉਸ ਨੂੰ ਦੇਖ ਕੇ ਬਾਬਾ ਜੀ ਵੀ ਹੈਰਾਨ ਰਹਿ ਗਏ ਸਨ ਤੇ ਬਾਬਾ ਜੀ ਨੇ ਉਦੋਂ ਹੀ ਉਸ ਸੇਵਾਦਾਰ ਨੂੰ ਆਪਣੇ ਕੋਲ ਬੁਲਾ ਲਿਆ। ਸੰਗਤ ਜੀ, ਇਸ ਸਾਖੀ ਦੁਆਰਾ ਅਸੀਂ ਇਹੀ ਜਾਣਾਂਗੇ ਕਿ ਬਾਬਾ ਜੀ ਨੇ ਇਸ ਤਰ੍ਹਾਂ ਦਾ ਕੀ ਦੇਖਿਆ ਕਿ ਬਾਬਾ ਜੀ ਵੀ ਹੈਰਾਨ ਰਹਿ ਗਏ। ਇੱਕ ਸਤਸੰਗੀ ਭਾਈ ਅੰਬਾਲੇ ਦਾ ਰਹਿਣ ਵਾਲਾ ਸੀ ਤੇ ਹਮੇਸ਼ਾ ਡੇਰੇ ਜਾਂਦਾ ਸੀ। ਅੰਬਾਲਾ ਸ਼ਹਿਰ ਵਿੱਚ ਇਸ ਭਾਈ ਦੀ ਖਿਡੌਣਿਆਂ ਦੀ ਦੁਕਾਨ ਹੁੰਦੀ ਸੀ। ਉਸ ਭਾਈ ਦੀ ਪਤਨੀ ਵੀ ਇੱਕ ਸਤਸੰਗੀ ਸੀ ਤੇ ਉਹ ਵੀ ਹਮੇਸ਼ਾ ਡੇਰੇ ਜਾਂਦੀ ਸੀ। ਇੱਕ ਵਾਰ ਡੇਰੇ ਵਿੱਚ ਸੜਕ ਸੇਵਾ ਚੱਲ ਰਹੀ ਸੀ ਤੇ ਬਹੁਤ ਸਾਰੇ ਸੇਵਾਦਾਰਾਂ ਨੂੰ ਅਲੱਗ-ਅਲੱਗ ਸੈਂਟਰਾਂ ਤੋਂ ਬੁਲਾਇਆ ਗਿਆ ਸੀ। ਜਿਸ ਭਾਈ ਦੇ ਸੈਂਟਰ ਵਿੱਚ ਡੇਰੇ ਤੋਂ ਫੋਨ ਆਇਆ ਸੀ ਕਿ ਡੇਰੇ ਵਿੱਚ ਸੜਕ ਬਣਾਉਣ ਦੀ ਸੇਵਾ ਚੱਲ ਰਹੀ ਹੈ, ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ 3 ਦਿਨਾਂ ਦੀ ਸੇਵਾ ਤੇ ਜਾ ਸਕਦੇ ਹੋ। ਇਸ ਭਾਈ ਦੀ ਪਤਨੀ ਵੀ ਦੁਕਾਨ ਤੇ ਆਪਣੇ ਪਤੀ ਦੀ ਮਦਦ ਕਰਦੀ ਸੀ। ਇਸ ਕਰਕੇ ਉਸ ਦੀ ਪਤਨੀ ਕਹਿਣ ਲੱਗੀ ਕਿ ਤੁਸੀਂ ਚਲੇ ਜਾਵੋ, ਮੈਂ ਦੁਕਾਨ ਸੰਭਾਲ ਲਵਾਂਗੀ। ਤਾਂ ਇਸ ਭਾਈ ਨੇ ਆਪਣਾ ਨਾਮ ਲਿਖਵਾ ਦਿੱਤਾ ਤੇ ਅਗਲੇ ਦਿਨ ਸਵੇਰੇ ਇਹ ਭਾਈ ਜਥੇ ਦੇ ਨਾਲ ਬੱਸ ਵਿੱਚ ਬੈਠ ਕੇ ਡੇਰੇ ਲਈ ਚੱਲ ਪਿਆ। ਰਸਤੇ ਵਿੱਚ ਸਾਰੇ ਸੇਵਾਦਾਰ ਬਾਬਾ ਜੀ ਦੇ ਸ਼ਬਦ ਬੋਲ ਰਹੇ ਸਨ ਤੇ ਸੁਣ ਰਹੇ ਸਨ।
4-5 ਘੰਟਿਆਂ ਦੇ ਮਗਰੋਂ ਸਾਰੇ ਸੇਵਾਦਾਰ ਡੇਰੇ ਵਿੱਚ ਪਹੁੰਚ ਗਏ। ਉੱਥੇ ਸੜਕ ਬਣਾਉਣ ਦਾ ਕੰਮ ਚੱਲ ਰਿਹਾ ਸੀ। ਜਥੇਦਾਰ ਦੀ ਡਿਊਟੀ ਵੀ ਲੱਗੀ ਹੋਈ ਸੀ। ਸਾਰੇ ਆਪਣੀ ਆਪਣੀ ਸੇਵਾ ਕਰਨ ਲੱਗ ਗਏ ਤੇ ਇਸ ਤਰ੍ਹਾਂ ਕਰਦੇ ਕਰਦੇ 2-3 ਦਿਨ ਲੰਘ ਗਏ। ਹੁਣ ਵਾਪਸ ਆਉਣ ਦਾ ਟਾਈਮ ਹੋ ਗਿਆ ਸੀ। ਸਾਰੇ ਸੇਵਾਦਾਰਾਂ ਨੇ ਆਪਣਾ ਬੈਗ ਪੈਕ ਕਰ ਲਿਆ ਤੇ ਲੰਗਰ ਖਾਣ ਦੇ ਲਈ ਜਾ ਰਹੇ ਸਨ। ਇੱਕ ਸੇਵਾਦਾਰ ਭਾਈ ਨੇ ਘਰ ਦੇ ਲਈ ਕੁਝ ਸਮਾਨ ਵੀ ਖਰੀਦਿਆ ਸੀ, ਤਾਂ ਉਸ ਨੇ ਵੀ ਕੁਝ ਖਰੀਦਣ ਲਈ ਜੇਬ ਵਿੱਚ ਹੱਥ ਪਾਇਆ, ਪਰ ਇਸ ਦਾ ਪਰਸ ਜੇਬ ਵਿੱਚ ਨਹੀਂ ਸੀ। ਉਸ ਨੇ ਆਪਣੀਆਂ ਸਾਰੀਆਂ ਜੇਬਾਂ ਚੈੱਕ ਕੀਤੀਆਂ, ਪਰ ਉਸ ਨੂੰ ਪਰਸ ਨਹੀਂ ਮਿਲਿਆ ਤੇ ਉਸ ਭਾਈ ਨੇ ਆਪਣੇ ਬੈਗ ਨੂੰ ਵੀ ਚੈੱਕ ਕੀਤਾ, ਪਰ ਫਿਰ ਵੀ ਪਰਸ ਨਹੀਂ ਮਿਲਿਆ। ਉਸ ਭਾਈ ਨੇ ਆਪਣੇ ਨਾਲ ਦੇ ਸਾਰੇ ਸੇਵਾਦਾਰਾਂ ਨੂੰ ਪੁੱਛਿਆ ਕਿ ਕਿਸੇ ਭਾਈ ਨੇ ਮੇਰਾ ਕਾਲੇ ਰੰਗ ਦਾ ਪਰਸ ਦੇਖਿਆ ਹੈ ਜਾਂ ਮਿਲਿਆ ਹੈ, ਮੈਨੂੰ ਦੱਸ ਦਿਓ। ਪਰ ਉਸ ਦਾ ਪਰਸ ਕਿਸੇ ਨੂੰ ਵੀ ਨਹੀਂ ਮਿਲਿਆ ਸੀ। ਫਿਰ ਉਸ ਭਾਈ ਨੇ ਡੇਰੇ ਵਿੱਚ ਲਿਖਵਾ ਦਿੱਤਾ ਕਿ ਉਸ ਦਾ ਪਰਸ ਇਹੋ ਜਿਹਾ ਸੀ ਤੇ ਫਿਰ ਉੱਥੇ ਉਹ ਲੰਗਰ ਖਾਣ ਦੇ ਲਈ ਚਲਾ ਗਿਆ। ਸੰਗਤ ਜੀ, ਜਦੋਂ ਉਹ ਭਾਈ ਸੇਵਾ ਕਰ ਰਿਹਾ ਸੀ ਤਾਂ ਉਸ ਟਾਈਮ ਉਸ ਦਾ ਪਰਸ ਡਿੱਗ ਗਿਆ ਸੀ। ਉਸ ਸਮੇਂ ਕਿਸੇ ਨੇ ਵੀ ਧਿਆਨ ਨਹੀਂ ਸੀ ਦਿੱਤਾ। ਫਿਰ ਜਦੋਂ ਉੱਥੇ ਸੇਵਾ ਦਾ ਕੰਮ ਖਤਮ ਹੋ ਗਿਆ ਤਾਂ ਬਾਬਾ ਜੀ ਉਸ ਸੜਕ ਤੇ ਆਏ ਤੇ ਉਹ ਪਰਸ ਬਾਬਾ ਜੀ ਨੂੰ ਦਿਖਿਆ, ਤਾਂ ਬਾਬਾ ਜੀ ਨੇ ਆਪਣੇ ਨਾਲ ਦੇ ਸੇਵਾਦਾਰਾਂ ਨੂੰ ਕਿਹਾ ਕਿ ਦੇਖੋ, ਇਹ ਪਰਸ ਕਿਸ ਦਾ ਡਿੱਗਿਆ ਹੋਇਆ ਹੈ, ਇਸ ਵਿੱਚ ਕੋਈ ਆਈਡੀ ਕਾਰਡ ਜ਼ਰੂਰ ਹੋਵੇਗਾ, ਤਾਂ ਉਸ ਪਤੇ ਤੇ ਇਸ ਪਰਸ ਨੂੰ ਭੇਜ ਦੇਣਾ। ਤਾਂ ਸੇਵਾਦਾਰਾਂ ਨੇ ਪਰਸ ਨੂੰ ਚੰਗੀ ਤਰ੍ਹਾਂ ਨਾਲ ਚੈੱਕ ਕੀਤਾ, ਪਰ ਪਰਸ ਵਿੱਚ ਲਗਭਗ 5000 ਰੁਪਏ ਤੋਂ ਇਲਾਵਾ ਬਾਬਾ ਜੀ ਦੀ ਫੋਟੋ ਸੀ ਤੇ ਉਸ ਤੋਂ ਇਲਾਵਾ ਕੋਈ ਵੀ ਫੋਟੋ ਜਾਂ ਆਧਾਰ ਕਾਰਡ ਨਹੀਂ ਸੀ। ਤਾਂ ਸੇਵਾਦਾਰਾਂ ਨੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਇਸ ਪਰਸ ਵਿੱਚ ਤੁਹਾਡੀ ਫੋਟੋ ਤੇ ਕੁਝ ਪੈਸੇ ਹਨ। ਤਾਂ ਬਾਬਾ ਜੀ ਨੇ ਕਿਹਾ ਕਿ ਮੇਰੀ ਫੋਟੋ? ਤਾਂ ਬਾਬਾ ਜੀ ਉਸ ਪਰਸ ਨੂੰ ਸੇਵਾਦਾਰ ਦੇ ਹੱਥ ਵਿੱਚੋਂ ਲੈ ਲਿਆ ਤੇ ਬਾਬਾ ਜੀ ਨੇ ਆਪਣੀ ਫੋਟੋ ਕੱਢ ਲਈ ਤੇ ਉਸ ਨੂੰ ਦੇਖਣ ਲੱਗੇ। ਫਿਰ ਬਾਬਾ ਜੀ ਨੇ ਜੋ ਕੁਝ ਦੇਖਿਆ ਤਾਂ ਬਾਬਾ ਜੀ ਵੀ ਹੈਰਾਨ ਰਹਿ ਗਏ। ਉਸ ਫੋਟੋ ਦੇ ਪਿੱਛੇ ਲਿਖਿਆ ਹੋਇਆ ਸੀ ਕਿ ਜੇਕਰ ਇਹ ਪਰਸ ਕਿਸੇ ਨੇ ਚੋਰੀ ਕੀਤਾ ਹੈ ਜਾਂ ਕਿਸੇ ਨੂੰ ਡਿੱਗਿਆ ਹੋਇਆ ਮਿਲਿਆ ਹੈ, ਤਾਂ ਇਸ ਵਿੱਚ ਰੱਖੇ ਹੋਏ ਪੈਸੇ ਖੁਦ ਤੁਸੀਂ ਆਪਣੇ ਹੱਥ ਵਿੱਚ ਲੈ ਲੈਣਾ, ਪਰ ਇਸ ਫੋਟੋ ਨੂੰ ਇਸ ਪਤੇ ਤੇ ਭੇਜ ਦੇਣਾ। ਇਹ ਮੇਰੇ ਬਾਪੂ ਜੀ ਦੀ ਫੋਟੋ ਹੈ।
ਤੁਸੀਂ ਪੈਸੇ ਕੱਢ ਕੇ ਕਿਤੇ ਹੋਰ ਫੇਂਕ ਦੇਵੋਗੇ ਤਾਂ ਇਸ ਵਿੱਚ ਮੇਰੇ ਬਾਪੂ ਜੀ ਦੀ ਬੜੀ ਬੇਕਦਰੀ ਹੋਵੇਗੀ। ਇਸ ਕਰਕੇ ਤੁਸੀਂ ਇਸ ਫੋਟੋ ਨੂੰ ਜ਼ਰੂਰ ਇਸ ਪਤੇ ਤੇ ਭੇਜ ਦੇਣਾ। ਧੰਨਵਾਦ। ਇਹ ਸਾਰਾ ਕੁਝ ਪੜ੍ਹ ਕੇ ਬਾਬਾ ਜੀ ਦੇ ਨਾਲ ਨਾਲ ਹੋਰ ਦੂਜੇ ਸੇਵਾਦਾਰ ਵੀ ਹੈਰਾਨ ਰਹਿ ਗਏ। ਫਿਰ ਬਾਬਾ ਜੀ ਨੇ ਕਿਹਾ ਕਿ ਸੜਕ ਦੀ ਸੇਵਾ ਵਾਲੇ ਜਥੇ ਵਿੱਚੋਂ ਹੀ ਇਹ ਕਿਸੇ ਦਾ ਪਰਸ ਹੋਵੇਗਾ, ਤੁਸੀਂ ਦੇਖੋ ਤੇ ਉਹਨਾਂ ਨੂੰ ਬੁਲਾ ਕੇ ਲਿਆਓ। ਫਿਰ ਇੱਕ ਸੇਵਾਦਾਰ ਜਥੇਦਾਰ ਦੇ ਕੋਲ ਆਇਆ ਤੇ ਉਸ ਨੂੰ ਪੁੱਛਿਆ ਕਿ ਤੁਹਾਡੇ ਜਥੇ ਵਿੱਚ ਕਿਸੇ ਸੇਵਾਦਾਰ ਦਾ ਪਰਸ ਡਿੱਗਿਆ ਹੈ? ਤਾਂ ਜਥੇਦਾਰ ਨੇ ਕਿਹਾ ਕਿ ਹਾਂਜੀ, ਇੱਕ ਸੇਵਾਦਾਰ ਦਾ ਪਰਸ ਖੋ ਗਿਆ ਹੈ। ਤਾਂ ਜਥੇਦਾਰ ਨੇ ਅੰਬਾਲੇ ਵਾਲੇ ਸੇਵਾਦਾਰ ਨੂੰ ਬੁਲਾਇਆ ਤੇ ਕਿਹਾ ਕਿ ਇਹਨਾਂ ਦੇ ਨਾਲ ਜਾਓ। ਤਾਂ ਅੰਬਾਲੇ ਵਾਲਾ ਸੇਵਾਦਾਰ ਦੂਜੇ ਸੇਵਾਦਾਰਾਂ ਨੂੰ ਪੁੱਛਣ ਲੱਗਿਆ ਕਿ ਭਾਈ, ਕਿੱਥੇ ਜਾਣਾ ਹੈ? ਜੇਕਰ ਪਰਸ ਮਿਲ ਗਿਆ ਹੈ ਤਾਂ ਮੈਨੂੰ ਦੇ ਦਿਓ। ਤਾਂ ਸੇਵਾਦਾਰ ਉਸ ਨੂੰ ਕਹਿਣ ਲੱਗੇ ਕਿ ਭਾਈ, ਮੈਨੂੰ ਤਾਂ ਬਾਬਾ ਜੀ ਨੇ ਕਿਹਾ ਹੈ ਕਿ ਤੈਨੂੰ ਬੁਲਾ ਕੇ ਲਿਆਓ। ਇਹ ਸੁਣ ਕੇ ਅੰਬਾਲੇ ਵਾਲੇ ਸੇਵਾਦਾਰ ਬਹੁਤ ਹੈਰਾਨ ਹੋ ਗਿਆ ਤੇ ਸੋਚਣ ਲੱਗਿਆ ਕਿ ਪਤਾ ਨਹੀਂ ਮੇਰੇ ਤੋਂ ਕੀ ਗਲਤੀ ਹੋ ਗਈ ਹੈ ਕਿ ਬਾਬਾ ਜੀ ਨੇ ਮੈਨੂੰ ਆਪਣੇ ਕੋਲ ਬੁਲਾਇਆ ਹੈ। ਤਾਂ ਉਸ ਟਾਈਮ ਬਾਬਾ ਜੀ ਦੇ ਹੱਥ ਵਿੱਚ ਉਸ ਦਾ ਪਰਸ ਸੀ। ਜਦੋਂ ਉਹ ਬਾਬਾ ਜੀ ਦੇ ਕੋਲ ਪਹੁੰਚਿਆ, ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਪੁੱਤਰ ਜੀ, ਪਰਸ ਵਿੱਚ ਕੋਈ ਆਈਡੀ ਕਿਉਂ ਨਹੀਂ ਰੱਖੀ ਹੋਈ? ਬਸ ਮੇਰੀ ਫੋਟੋ ਤੇ ਪੈਸੇ ਹੀ ਰੱਖੇ ਹੋਏ ਹਨ। ਤਾਂ ਸੇਵਾਦਾਰ ਕਹਿਣ ਲੱਗਿਆ ਕਿ ਬਾਬਾ ਜੀ, ਤੁਸੀਂ ਮੇਰੇ ਬਾਪੂ ਜੀ ਹੋ, ਇੱਕ ਪੁੱਤਰ ਆਪਣੇ ਪਿਓ ਦੀ ਫੋਟੋ ਨਹੀਂ ਰੱਖ ਸਕਦਾ? ਤਾਂ ਬਾਬਾ ਜੀ ਹੱਸ ਪਏ ਤੇ ਕਹਿਣ ਲੱਗੇ ਕਿ ਪੁੱਤਰ ਜੀ, ਫੋਟੋ ਦੇ ਪਿੱਛੇ ਤੂੰ ਕੀ ਲਿਖਿਆ ਹੋਇਆ ਹੈ? ਤਾਂ ਸੇਵਾਦਾਰ ਕਹਿਣ ਲੱਗਿਆ ਕਿ ਬਾਬਾ ਜੀ, ਜੇਕਰ ਕੋਈ ਮੇਰੇ ਬਾਬਾ ਜੀ ਦੀ ਬੇਕਦਰੀ ਕਰੇ ਤਾਂ ਇਹ ਸਭ ਕੁਝ ਮੇਰੇ ਤੋਂ ਬਰਦਾਸ਼ਤ ਨਹੀਂ ਹੋਵੇਗਾ। ਫਿਰ ਬਾਬਾ ਜੀ ਨੇ ਸੇਵਾਦਾਰ ਨੂੰ ਸਮਝਾਇਆ ਕਿ ਪੁੱਤਰ ਜੀ, ਮੈਂ ਸਮਝਦਾ ਹਾਂ ਕਿ ਤੁਸੀਂ ਮੇਰੀ ਫੋਟੋ ਦੇ ਨਾਲ ਤੁਹਾਡੀ ਕਿੰਨੀ ਸ਼ਰਧਾ ਜੁੜੀ ਹੋਈ ਹੈ। ਤੇ ਬਾਬਾ ਜੀ ਉਸ ਨੂੰ ਕਹਿਣ ਲੱਗੇ ਕਿ ਫੋਟੋ ਸੰਗਤ ਨੂੰ ਇਸ ਕਰਕੇ ਦਿੱਤੀ ਗਈ ਹੈ ਕਿ ਹਰ ਪਲ ਆਪਣੇ ਸਤਿਗੁਰੂ ਦੇ ਦਰਸ਼ਨ ਕਰ ਸਕੇ ਤੇ ਇਸ ਦੇ ਨਾਲ ਭਜਨ ਸਿਮਰਨ ਵਿੱਚ ਆਸਾਨੀ ਹੋ ਸਕੇ, ਪਰ ਅਸੀਂ ਤਾਂ ਫੋਟੋ ਵਿੱਚ ਰੂਹਾਨੀਅਤ ਲੱਭਣ ਲੱਗ ਗਏ ਹਾਂ।
ਜਿਸ ਦਿਨ ਤੁਸੀਂ ਮੇਰੀ ਫੋਟੋ ਆਪਣੇ ਮਨ ਦੇ ਫਰੇਮ ਵਿੱਚ ਲਗਾ ਲਵੋਗੇ ਤਾਂ ਉਸ ਦਿਨ ਮੈਂ ਸਮਝ ਜਾਵਾਂਗਾ ਕਿ ਤੁਸੀਂ ਰੂਹਾਨੀਅਤ ਦਾ ਮਤਲਬ ਸਮਝ ਗਏ ਹੋ। ਫੋਟੋ ਤਾਂ ਸਿਰਫ ਇੱਕ ਕਾਗਜ਼ ਦਾ ਟੁਕੜਾ ਹੈ। ਜਿੱਥੇ ਰੂਹਾਨੀਅਤ ਮਿਲਦੀ ਹੈ, ਉੱਥੇ ਤਾਂ ਅਸੀਂ ਲੱਭਦੇ ਨਹੀਂ ਤੇ ਬਾਹਰ ਚੀਜ਼ਾਂ ਵਿੱਚ ਉਸ ਨੂੰ ਲੱਭ ਰਹੇ ਹਾਂ। ਜੇਕਰ ਕੋਈ ਫੋਟੋ ਦੀ ਬੇਕਦਰੀ ਕਰਦਾ ਹੈ ਤਾਂ ਉਹ ਉਸ ਦੇ ਆਪਣੇ ਕਰਮ ਹਨ। ਇਸ ਦੁਨੀਆ ਨੂੰ ਸਮਝਾ ਨਹੀਂ ਸਕਦੇ। ਬੜੇ ਬੜੇ ਸੰਤ ਮਹਾਂਪੁਰਸ਼ ਆਏ ਹਨ, ਪਰ ਇਸ ਦੁਨੀਆ ਨੂੰ ਕੋਈ ਨਹੀਂ ਸਮਝ ਸਕਿਆ। ਇਸ ਕਰਕੇ ਪੁੱਤਰ ਜੀ, ਸਿਰਫ ਭਜਨ ਸਿਮਰਨ ਕਰੋ। ਜਿਹੜਾ ਕੁਝ ਮਿਲੇਗਾ, ਉਹ ਸਾਨੂੰ ਆਪਣੇ ਅੰਦਰ ਤੋਂ ਹੀ ਮਿਲੇਗਾ, ਬਾਹਰੋਂ ਤੋਂ ਕੁਝ ਵੀ ਹਾਸਲ ਨਹੀਂ ਹੋਵੇਗਾ। ਜੇਕਰ ਸਿਰਫ ਫੋਟੋ ਦੇ ਅੱਗੇ ਮੱਥਾ ਟੇਕਣ ਦੇ ਨਾਲ ਰੂਹਾਨੀਅਤ ਮਿਲਦੀ ਹੋਵੇ ਤਾਂ ਇਸ ਦੁਨੀਆ ਵਿੱਚ ਕੋਈ ਵੀ ਖਾਲੀ ਨਹੀਂ ਰਵੇਗਾ। ਇਹ ਕਹਿੰਦੇ ਹੋਏ ਬਾਬਾ ਜੀ ਨੇ ਸੇਵਾਦਾਰ ਭਾਈ ਦਾ ਪਰਸ ਉਸ ਨੂੰ ਦੇ ਦਿੱਤਾ। ਫਿਰ ਸੇਵਾਦਾਰ ਭਾਈ ਬਾਬਾ ਜੀ ਨੂੰ ਕਹਿਣ ਲੱਗਾ ਕਿ ਬਾਬਾ ਜੀ, ਮੈਂ ਭਜਨ ਸਿਮਰਨ ਵੀ ਜ਼ਰੂਰ ਕਰਾਂਗਾ। ਫਿਰ ਬਾਬਾ ਜੀ ਉੱਥੋਂ ਚਲੇ ਗਏ ਤੇ ਉਹ ਆਪਣੇ ਜਥੇ ਦੇ ਨਾਲ ਬੱਸ ਵਿੱਚ ਬੈਠ ਕੇ ਅੰਬਾਲੇ ਲਈ ਚੱਲ ਪਏ ਤੇ ਰਸਤੇ ਵਿੱਚ ਇਸ ਭਾਈ ਨੇ ਸਾਰੀ ਗੱਲ ਦੂਜੇ ਸੇਵਾਦਾਰਾਂ ਨੂੰ ਦੱਸੀ। ਫਿਰ ਦੂਜੇ ਸੇਵਾਦਾਰ ਵੀ ਇਹ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋ ਗਏ। ਸੰਗਤ ਜੀ, ਬਾਬਾ ਜੀ ਦੀ ਫੋਟੋ ਨੂੰ ਆਪਣੇ ਕੋਲ ਰੱਖਣਾ ਕੋਈ ਗਲਤ ਗੱਲ ਨਹੀਂ ਹੈ, ਪਰ ਸਿਰਫ ਫੋਟੋ ਨੂੰ ਆਪਣੇ ਕੋਲ ਰੱਖਣ ਦੇ ਨਾਲ ਸਾਨੂੰ ਸਫਲਤਾ ਨਹੀਂ ਮਿਲ ਸਕਦੀ। ਬਾਬਾ ਜੀ ਦੀ ਫੋਟੋ ਨਾਲ ਹੁੰਦੀ ਹੈ ਤਾਂ ਘਰ ਦੀ ਕੰਧ ਤੇ ਲੱਗੀ ਹੁੰਦੀ ਹੈ, ਤਾਂ ਸਾਨੂੰ ਇੱਕ ਵਿਸ਼ਵਾਸ ਹੁੰਦਾ ਹੈ ਕਿ ਬਾਬਾ ਜੀ ਸਾਡੇ ਆਸ-ਪਾਸ ਹਨ ਤੇ ਸਾਡੇ ਮਨ ਵਿੱਚ ਬੁਰੇ ਵਿਚਾਰ ਨਹੀਂ ਆਉਂਦੇ। ਪਰ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਾਡਾ ਅਸਲੀ ਮਕਸਦ ਤਾਂ ਭਜਨ ਸਿਮਰਨ ਕਰਨਾ ਹੈ। ਬਾਬਾ ਜੀ ਤਾਂ ਸਾਰੀ ਸੰਗਤ ਨੂੰ ਤੇ ਉਦੋਂ ਖੁਸ਼ ਹੁੰਦੇ ਹਨ ਜਦੋਂ ਉਹਨਾਂ ਦੀ ਸੰਗਤ ਉਹਨਾਂ ਦਾ ਕਹਿਣਾ ਮੰਨਦੀ ਹੈ, ਭਜਨ ਸਿਮਰਨ ਤੇ ਜ਼ੋਰ ਦਿੰਦੀ ਹੈ। ਰਾਧਾ ਸੁਆਮੀ ਜੀ।